ਇਹ ਜਿਹੜਾ ਤੁਸੀਂ ਪੁੱਛਿਆ ਵੀ ਅਸੀਂ ਫਤਿਹਪੁਰ ਅਸੀਂ ਅੱਜ ਇੱਕ ਹਾਈ ਟੈਕ ਗਰਾਊਂਡ ਦਾ ਉਦਘਾਟਨ ਕਰਨ ਆਏ ਹਾਂ। ਆਪਣੇ ਹਲਕੇ ਤੋਂ ਨੁਮਾਇੰਦੇ ਸਰਦਾਰ ਤਰਨਪ੍ਰੀਤ ਸਿੰਘ ਸੋਹਨ ਜੀ, ਜੋ ਕਿ ਕੈਬਨਿਟ ਮੰਤਰੀ ਨੇ ਪੰਜਾਬ ਤੇ ਆਪਣੇ ਹਲਕੇ ਦੀ ਨੁਮਾਇੰਦਗੀ ਕਰਦੇ ਨੇ, ਉਹਨਾਂ ਦੀ ਰਹਿਨੁਮਾਈ ਥੱਲੇ ਉਹਨਾਂ ਵੱਲੋਂ ਇੱਕ ਹਾਈ ਟੈਕ ਗਰਾਊਂਡ, ਪਲੇ ਗਰਾਊਂਡ ਬੱਚਿਆਂ ਦੇ ਖੇਡਣ ਵਾਸਤੇ ਇੱਕ ਮਾਡਲ ਦੀ ਤੌਰ ਤੇ ਸ਼ੁਰੂ।
ਤੇ ਅਸੀਂ ਇਹੀ ਪਹਿਲ ਦਿੱਤੀ ਕਿ ਬੱਚਿਆਂ ਨੂੰ ਗਰਾਊਂਡ ਦੇ ਨਾਲ ਜੋੜੀਏ ਤੇ ਬੱਚਿਆਂ ਨੂੰ ਨਸ਼ਿਆਂ ਤੋਂ ਦੂਰ ਰੱਖੀਏ।
ਤਕਰੀਬਨ ਮੇਰੇ ਕੋਲ 3-4 ਸਾਲ ਤੋਂ 40 ਬੱਚੇ ਮੇਰੇ ਕੋਲ ਸ਼ਾਮ ਨੂੰ ਖੇਡਣ ਲਈ ਆਉਂਦੇ ਨੇ ਤੇ ਮੈਂ ਉਹਨਾਂ ਨੂੰ ਕੋਚਿੰਗ ਦਿੰਦਾ ਕ੍ਰਿਕਟ ਦੀ ਵੀ, ਵਾਲੀਬਾਲ ਦੀ, ਕਬੱਡੀ, ਫੁੱਟਬਾਲ ਦੀ, ਸਾਰੀ ਤਰ੍ਹਾਂ ਦੀ ਖੇਡ ਉਹਨਾਂ ਨੂੰ ਜੋੜ ਕੇ ਰੱਖਦਾ।
ਪਿੰਡ ਫਤਿਹਪੁਰ ਵਿਖੇ ਮਾਰਕੀਟ ਕਮੇਟੀ ਖੰਨਾ ਦੇ ਚੇਅਰਮੈਨ ਜਗਤਾਰ ਸਿੰਘ ਰਤਨਹੇੜੀ ਵੱਲੋਂ ਹਾਈਟੈਕ ਖੇਡ ਮੈਦਾਨ ਦੀ ਨੀਂਹ ਆਪਣੇ ਕਰ ਕਮਲਾਂ ਨਾਲ ਰੱਖੀ, ਜੋ ਜਲਦੀ ਹੀ ਬਣ ਕੇ ਤਿਆਰ ਹੋ ਜਾਵੇਗਾ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਚੇਅਰਮੈਨ ਜਗਤਾਰ ਸਿੰਘ ਰਤਨਹੇੜੀ ਨੇ ਦੱਸਿਆ ਕਿ 25 ਲੱਖ ਦੀ ਲਾਗਤ ਨਾਲ ਆਗਾਮੀ 6 ਮਹੀਨੇ 'ਚ ਬਣ ਕੇ ਤਿਆਰ ਹੋ ਜਾਵੇਗਾ, ਜਿਸ ਦਾ ਕੰਮ ਅੱਜ ਤੋਂ ਹੀ ਜੰਗੀ ਪੱਧਰ ਤੇ ਸ਼ੁਰੂ ਹੋ ਗਿਆ ਹੈ। ਉਹਨਾਂ ਕਿਹਾ ਕਿ ਇਸ ਗਰਾਊਂਡ ਦੇ ਤਿਆਰ ਹੋਣ ਨਾਲ ਜਿੱਥੇ ਬੱਚਿਆਂ ਨੂੰ ਖੇਡਾਂ ਵੱਲ ਪ੍ਰੇਰਿਤ ਕਰਨ 'ਚ ਮਦਦ ਮਿਲੇਗੀ, ਉੱਥੇ ਹੀ ਨੌਜਵਾਨਾਂ ਨੂੰ ਨਸ਼ਿਆਂ ਦੇ ਰੁਝਾਨ ਤੋਂ ਦੂਰ ਰੱਖਣ 'ਚ ਵੀ ਮਦਦ ਮਿਲੇਗੀ। ਉਹਨਾਂ ਦੱਸਿਆ ਕਿ ਪਿੰਡ ਫਤਿਹਪੁਰ ਵਿਖੇ ਬਣਨ ਵਾਲਾ ਬਲਾਕ ਖੰਨਾ ਦਾ ਪਹਿਲਾ ਹਾਈਟੈਕ ਖੇਡ ਮੈਦਾਨ ਹੈ ਅਤੇ ਇਸ ਉਪਰੰਤ ਹੋਰ ਪਿੰਡਾਂ 'ਚ ਵੀ ਇਸੇ ਤਰ੍ਹਾਂ ਦੇ ਖੇਡ ਮੈਦਾਨ ਤਿਆਰ ਕੀਤੇ ਜਾਣਗੇ। ਉਹਨਾਂ ਕਿਹਾ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਆਪ ਸਰਕਾਰ ਵੱਲੋਂ ਇਲਾਕੇ ਵਿੱਚ ਕੈਬਨਿਟ ਮੰਤਰੀ ਤਰਨਪ੍ਰੀਤ ਸਿੰਘ ਸੋਹਨ ਦੀ ਅਗਵਾਈ 'ਚ ਪਿੰਡਾਂ ਦੇ ਵਿਕਾਸ, ਸਰਬਪੱਖੀ ਵਿਕਾਸ ਲਈ ਗ੍ਰਾਂਟਾਂ ਦੀ ਕੋਈ ਵੀ ਘਾਟ ਨਹੀਂ ਆਉਣ ਦਿੱਤੀ ਜਾਵੇਗੀ। ਉਹਨਾਂ ਕਿਹਾ ਕਿ ਹਲਕੇ ਦੇ ਸਾਰੇ ਪਿੰਡਾਂ ਦੇ ਅਧੂਰੇ ਪਏ ਵਿਕਾਸ ਕਾਰਜ ਪਹਿਲ ਦੇ ਆਧਾਰ ਤੇ ਮੁਕੰਮਲ ਕਰਵਾਏ ਜਾ ਰਹੇ ਹਨ। ਇਸ ਮੌਕੇ ਤੇ ਉਹਨਾਂ ਨਾਲ ਆਮ ਆਦਮੀ ਪਾਰਟੀ ਦੇ ਬਲਾਕ ਪ੍ਰਧਾਨ ਮਾਸਟਰ ਅਵਤਾਰ ਸਿੰਘ ਦਹੇੜੂ, ਹਰਦੀਪ ਸਿੰਘ ਗਿੱਲ, ਸਰਪੰਚ ਸਿਮਰਨ ਕੌਰ ਫਤਿਹਪੁਰ, ਚੇਅਰਪਰਸਨ ਮਨੁੱਖੀ ਅਧਿਕਾਰ ਮੰਚ ਬਲਾਕ ਖੰਨਾ ਕੀਮਤੀ ਲਾਲ, ਪੰਚਾਇਤ ਸੈਕਟਰੀ ਮਨਦੀਪ ਸਿੰਘ, ਪੰਚ ਹਰਪ੍ਰੀਤ ਸਿੰਘ, ਪੰਚ ਮਨਪ੍ਰੀਤ ਕੌਰ, ਪੰਚ ਕੁਲਵਿੰਦਰ ਕੌਰ, ਜਗਦੀਪ ਸਿੰਘ, ਪ੍ਰਧਾਨ ਰਾਜਦੀਪ ਸਿੰਘ ਬੈਨੀਪਾਲ, ਮਲਕੀਤ ਕੌਰ, ਪਰਮਜੀਤ ਸਿੰਘ ਪੰਮੀ, ਲਖਵੀਰ ਸਿੰਘ ਲੱਖੀ, ਗੁਰਵੀਰ ਸਿੰਘ, ਭੋਲਾ ਸਿੰਘ, ਗੁਰਵਿੰਦਰ ਸਿੰਘ ਆਦਿ ਹਾਜ਼ਰ ਸਨ। PT News Punjab ਦੇ ਨਾਲ ਤਰਸੇਮ ਸਿੰਘ ਗਿੱਲ ਦੀ ਫਤਿਹਪੁਰ ਤੋਂ ਵਿਸ਼ੇਸ਼ ਰਿਪੋਰਟ। ਜੇਕਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ।
ਮੈਂ ਜਗਤਾਰ ਸਿੰਘ ਗਿੱਲ, ਚੇਅਰਮੈਨ ਮਾਰਕੀਟ ਕਮੇਟੀ ਖੰਨਾ। ਮੇਰੇ ਨਾਲ ਸਾਡੀ ਆਮ ਆਦਮੀ ਪਾਰਟੀ ਟੀਮ, ਜਿਨ੍ਹਾਂ ਵਿੱਚ ਸਾਡੇ ਬਲਾਕ ਪ੍ਰਧਾਨ, ਜਿਨ੍ਹਾਂ ਦੇ ਇਹ ਪਿੰਡ ਬਲਾਕ 'ਚ ਆਉਂਦਾ, ਸਰਦਾਰ ਅਵਤਾਰ ਸਿੰਘ ਦਹਿੜੂ, ਨਾਲ ਗੁਰਜੀਤ ਸਿੰਘ ਗਿੱਲ ਸਾਡੇ ਬਲਾਕ ਪ੍ਰਧਾਨ, ਸਾਡੇ ਕੀਮਤੀ ਲਾਲ ਜੀ, ਇਸ ਪਿੰਡ ਦੇ ਪੰਚਾਇਤ ਸੈਕਟਰੀ ਮਨਦੀਪ ਸਿੰਘ ਜੀ ਤੇ ਇਸ ਪਿੰਡ ਤੋਂ ਸਰਪੰਚ ਬੀਬੀ ਸਿਮਰਨ ਕੌਰ ਜੀ ਅਤੇ ਸਮੂਹ ਪੰਚ ਸਾਹਿਬਾਨ ਮੇਰੇ ਨਾਲ ਹਾਜ਼ਰ ਨੇ।
ਸਰ, ਅੱਜ ਪਿੰਡ ਫਤਿਹਪੁਰ ਪਹੁੰਚੇ ਹੋ ਤੇ ਕੀ ਕਹਿਣਾ ਚਾਹੋਗੇ?
ਪਹਿਲਾਂ ਤਾਂ ਤੁਹਾਡਾ ਵੀਡੀਓ ਚੈਨਲ ਵਾਲਿਆਂ ਦਾ ਵਧਾਈ ਦਿੰਦਾ ਜਿਹੜਾ ਤੁਸੀਂ ਸਾਡੇ ਇੱਥੇ ਕਵਰੇਜ ਕਰਨ ਲਈ ਆਏ ਹੋ। ਇਹ ਜਿਹੜਾ ਤੁਸੀਂ ਪੁੱਛਿਆ ਵੀ ਅਸੀਂ ਫਤਿਹਪੁਰ ਅਸੀਂ ਅੱਜ ਇੱਕ ਹਾਈ ਟੈਕ ਗਰਾਊਂਡ ਦਾ ਉਦਘਾਟਨ ਕਰਨ ਆਏ ਹਾਂ। ਆਪਣੇ ਹਲਕੇ ਤੋਂ ਨੁਮਾਇੰਦੇ ਸਰਦਾਰ ਤਰਨਪ੍ਰੀਤ ਸਿੰਘ ਸੋਹਣ ਜੀ, ਜੋ ਕਿ ਕੈਬਨਿਟ ਮੰਤਰੀ ਨੇ ਪੰਜਾਬ ਤੇ ਆਪਣੇ ਹਲਕੇ ਦੀ ਨੁਮਾਇੰਦਗੀ ਕਰਦੇ ਨੇ, ਉਹਨਾਂ ਦੀ ਰਹਿਨੁਮਾਈ ਥੱਲੇ ਉਹਨਾਂ ਵੱਲੋਂ ਇੱਕ ਹਾਈਟੈਕ ਗਰਾਊਂਡ, ਪਲੇ ਗਰਾਊਂਡ ਬੱਚਿਆਂ ਦੇ ਖੇਡਣ ਵਾਸਤੇ ਇੱਕ ਮਾਡਲ ਦੇ ਤੌਰ 'ਤੇ ਸ਼ੁਰੂ ਕਰਿਆ। ਸਭ ਤੋਂ ਸਾਡਾ ਬਲਾਕ ਦੇ ਵਿੱਚ ਪਹਿਲਾ ਇਹ ਗਰਾਊਂਡ ਸ਼ੁਰੂਆਤ ਦੀ ਅੱਜ ਕਰੀ ਹੈ ਅਸੀਂ, ਇਹਦਾ ਨੀਂਹ ਪੱਥਰ ਰੱਖਿਆ ਅਤੇ ਇਹਨੂੰ ਜਲਦੀ ਜਲਦੀ ਅਸੀਂ ਤਿਆਰ ਕਰਕੇ ਇਹਨੂੰ ਮਾਡਲ ਬਣਾ ਕੇ ਬਾਕੀ ਇਸ ਤਰ੍ਹਾਂ ਦੇ ਹੋਰ ਪਿੰਡਾਂ 'ਚ ਅੱਗੇ ਗਾਹਾਂ ਗਾਹਾਂ ਬਣਾਵਾਂਗੇ। ਸਾਡੇ ਪ੍ਰਪੋਜ਼ਲਾਂ ਪਈਆਂ, ਤਿਆਰ ਹੋਏ ਨੇ, ਐਸਟੀਮੇਟ ਬਣੇ ਹੋਏ ਨੇ ਅਤੇ ਅਸੀਂ ਇਹਨੂੰ ਹਰ ਪਿੰਡ ਦੇ ਵਿੱਚ ਇੱਕ ਹਾਈਟੈਕ ਗਰਾਊਂਡ, ਚਾਹੇ ਜਿੱਥੇ ਕ੍ਰਿਕਟ ਦੀ ਲੋੜ ਆ ਕ੍ਰਿਕਟ ਵਾਲਾ, ਵਾਲੀਬਾਲ ਵਾਲੇ ਦੀ ਲੋੜ ਆ ਵਾਲੀਬਾਲ ਵਾਲਾ, ਬੈਡਮਿੰਟਨ ਦਾ ਵੀ ਲਾਵਾਂਗੇ ਅਸੀਂ ਅਤੇ ਹੋਰ ਵੀ ਜੋ ਬੱਚਿਆਂ ਦੀ ਉੱਥੇ ਡਿਮਾਂਡ ਹੋਊਗੀ ਅਸੀਂ ਉਹ ਹਰ ਤਰ੍ਹਾਂ ਦਾ ਉੱਥੇ ਕੋਸ਼ਿਸ਼ ਕਰ ਰਹੇ ਹਾਂ ਵੀ ਗਰਾਊਂਡ ਹੋਵੇ।
ਇਹ ਕਿੰਨਾ ਚਿਰ 'ਚ ਤਿਆਰ ਹੋ ਜਾਏਗਾ ਤੇ ਕਿੰਨੇ ਲਾਗਤ ਦੇ ਨਾਲ ਇਹ ਬਣੇਗਾ ਜੀ?
ਇਹ 'ਤੇ ਲਾਗਤ ਕਰੀਬ ਕਰੀਬ 20 ਤੋਂ 25 ਲੱਖ ਲੱਗੂ ਅਤੇ ਤਿਆਰ ਹੋ ਜੂ 6 ਮਹੀਨੇ ਵਿੱਚ। ਇਹ ਸਾਰੇ ਐਸਟੀਮੇਟ ਵਗੈਰਾ ਸਾਰਾ ਕੁਛ ਓਕੇ ਆ। ਅੱਜ ਨਿਉ ਰੱਖਤੀ ਅਸੀਂ ਅਤੇ ਹੁਣ ਜਲਦੀ ਜਲਦੀ ਬਸ ਮੌਸਮ ਦਾ ਹੀ ਹੈ, ਪਰਮਾਤਮਾ ਸਾਥ ਦੇਵੇ ਜਿਵੇਂ ਜਿਵੇਂ ਮੌਸਮ।
ਇਹ ਕਿੰਨੇ ਸਮੇਂ 'ਚ ਬਣ ਕੇ ਤਿਆਰ ਹੋ ਜਾਏਗਾ?
ਤਕਰੀਬਨ 6 ਮਹੀਨੇ।
6 ਮਹੀਨੇ। ਸਰਪੰਚ ਸਾਹਿਬ, ਕੀ ਕਹਿਣਾ ਚਾਹੋਗੇ?
ਹਾਂਜੀ, ਪਹਿਲਾਂ ਤਾਂ ਮੈਂ ਧੰਨਵਾਦ ਕਰਨਾ ਚਾਹੂੰਗੀ ਜੋ ਆਮ ਆਦਮੀ ਪਾਰਟੀ ਦੇ ਪ੍ਰਧਾਨ ਸਾਹਿਬ ਅਵਤਾਰ ਸਿੰਘ ਜੀ ਤੇ ਚੇਅਰਮੈਨ ਸਾਹਿਬ ਜਗਤਾਰ ਸਿੰਘ ਜੀ ਤੇ ਉਹਨਾਂ ਦੇ ਨਾਲ ਹੋਰ ਵੀ ਜੋ ਆਏ ਸੀਗੇ ਸੱਜਣ, ਉਹ ਸਾਡੇ ਇੱਥੇ ਗਰਾਊਂਡ ਦੀ ਨੀਂਹ ਪੱਥਰ ਰੱਖਣ ਲਈ ਪਹੁੰਚੇ ਤੇ ਉਹਨਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਨਾ ਚਾਹੂੰਗੀ। ਤੇ ਮੈਂ ਇਹੀ ਕਹਿਣਾ ਚਾਹੂੰਗੀ ਕਿ ਜੋ ਸਾਡੀ ਇਹ ਚਲਾਈ ਗਈ ਮੁਹਿੰਮ ਆ ਯੁੱਧ ਨਸ਼ਿਆਂ ਵਿਰੁੱਧ ਦੇ, ਜੋ ਇਸ ਨੂੰ ਤੋੜ ਕੱਢਣ ਲਈ ਉਸਨੇ ਬੱਚਿਆਂ ਨੂੰ ਗਰਾਊਂਡ ਦੇ ਨਾਲ ਜੋੜਨ ਦੇ ਲਈ ਸਭ ਤੋਂ ਪਹਿਲਾਂ ਜੋ ਕੰਮ ਆ ਗਰਾਊਂਡ ਦਾ ਹੀ ਸ਼ੁਰੂ ਕੀਤਾ ਹੈ। ਸਾਡੇ ਪਿੰਡ ਦੇ ਵਿੱਚ ਗਰਾਊਂਡ ਨਹੀਂ ਸੀਗਾ ਤੇ ਅਸੀਂ ਇਹੀ ਪਹਿਲ ਦਿੱਤੀ ਕਿ ਬੱਚਿਆਂ ਨੂੰ ਗਰਾਊਂਡ ਦੇ ਨਾਲ ਜੋੜੀਏ ਤੇ ਬੱਚਿਆਂ ਨੂੰ ਨਸ਼ਿਆਂ ਤੋਂ ਦੂਰ ਰੱਖੀਏ ਤੇ ਤਾਂ ਜੋ ਹੈਲਥ ਪ੍ਰਤੀ ਵੀ ਤੇ ਮਾਨਸਿਕ ਪ੍ਰਤੀ ਵੀ ਤੰਦਰੁਸਤ ਰਹਿਣ।
ਕਿਹੜੀਆਂ ਕਿਹੜੀਆਂ ਗਰਾਊਂਡ ਦੇ ਵਿੱਚ ਮਸ਼ੀਨਾਂ ਜਾਂ ਸੁਵਿਧਾਵਾਂ ਦਿੱਤੀਆਂ ਜਾਣਗੀਆਂ?
ਹਾਂਜੀ, ਕੋਸ਼ਿਸ਼ ਤਾਂ ਅਸੀਂ ਇਹੀ ਕਰਾਂਗੇ ਕਿ ਪੂਰੀਆਂ ਸੁਵਿਧਾਵਾਂ ਦਿੱਤੀਆਂ ਜਾਣ, ਪਰ ਅਸੀਂ ਇੱਕ ਓਪਨ ਜਿਮ ਦਾ ਵੀ ਆਯੋਜਨ ਕਰਾਂਗੇ ਇਹਦੇ ਵਿੱਚ, ਤਾਂ ਕਿ ਜੋ ਬੱਚਿਆਂ ਦੇ ਤੋਂ ਇਲਾਵਾ ਲੇਡੀਜ਼ ਵੀ, ਹੋਰ ਛੋਟੇ ਬੱਚੇ ਵੀ ਤੇ ਲਾਈਫ ਨੂੰ ਚੇਂਜ ਕਰ ਸਕਣ।
ਬੱਚਿਆਂ ਲਈ।
ਹਾਂਜੀ ਸਰ, ਕੀ ਕਹਿਣਾ ਚਾਹੋਗੇ?
PT News Punjab ਦਾ ਧੰਨਵਾਦ ਕਰਦਾ ਜਿਹੜੇ ਸਾਡੇ ਪਿੰਡ ਸਾਡੀ ਵਿਊ ਲਈ ਪਹੁੰਚੇ ਨੇ ਤੇ ਅੱਜ ਸਾਡੇ ਪਿੰਡ ਗਰਾਊਂਡ ਦਾ ਉਦਘਾਟਨ ਹੋਇਆ। ਆਮ ਆਦਮੀ ਪਾਰਟੀ ਚੇਅਰਮੈਨ ਜਗਤਾਰ ਸਿੰਘ ਤੇ ਚੇਅਰਮੈਨ ਸਾਹਿਬ ਆ ਕੇ ਗਏ ਨੇ, ਉਦਘਾਟਨ ਕਰਕੇ ਗਏ ਨੇ ਤੇ ਇਹ ਸਾਰਿਆਂ ਨੂੰ ਪਹਿਲੀ ਵਾਰ ਹੋ ਰਿਹਾ ਸਾਡੇ ਪਿੰਡ ਜੋ ਕ੍ਰਿਕਟ ਗਰਾਊਂਡ ਦਾ ਉਦਘਾਟਨ ਹੋਇਆ। ਪਹਿਲਾਂ ਪਿੰਡ ਦੇ ਵਿੱਚ ਖੇਡਣ ਲਈ ਕੋਈ ਗਰਾਊਂਡ ਨਹੀਂ ਸੀ। ਅਸੀਂ ਆਪ ਖੁਦ ਸਪੋਰਟਸ ਨਾਲ ਜੁੜੇ ਹੋਏ ਹਾਂ, ਤਕਰੀਬਨ ਬੱਚਿਆਂ ਨੂੰ ਜੋੜ ਕੇ ਰੱਖਦੇ ਹਾਂ, ਉਹ ਨਸ਼ਿਆਂ ਤੋਂ ਦੂਰ ਰਹਿਣਗੇ, ਗਰਾਊਂਡ ਨਾਲ ਜੁੜੇ ਰਹਿਣਗੇ ਤੇ ਪਿੰਡ ਲਈ ਕੋਈ ਵਧੀਆ ਮੈਡਲ ਤੇ ਕੋਈ ਤਰੱਕੀ ਲੈ ਕੇ ਆਉਣਗੇ। ਸਾਡੀ ਪੰਚਾਇਤ ਦਾ, ਪ੍ਰਬੰਧਕ ਕਮੇਟੀ ਦਾ, ਸਾਰਿਆਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਜਿਵੇਂ ਪਟਿਆਲਾ ਕੀਤੀ ਹੋਈ ਆ, ਮੈਂ ਖੁਦ ਕ੍ਰਿਕਟ ਨਾਲ ਖੇਡ ਨਾਲ ਜੁੜਿਆ ਹੋਇਆ, ਬੱਚਿਆਂ ਨਾਲ ਵੀ ਜੋੜ ਕਰਦਾ। ਤਕਰੀਬਨ ਮੇਰੇ ਕੋਲ 3-4 ਸਾਲ ਤੋਂ 40 ਬੱਚੇ ਮੇਰੇ ਕੋਲ ਸ਼ਾਮ ਨੂੰ ਖੇਡਣ ਲਈ ਆਉਂਦੇ ਨੇ ਤੇ ਮੈਂ ਉਹਨਾਂ ਨੂੰ ਕੋਚਿੰਗ ਦਿੰਦਾ ਕ੍ਰਿਕਟ ਦੀ ਵੀ, ਵਾਲੀਬਾਲ ਦੀ, ਕਬੱਡੀ, ਫੁੱਟਬਾਲ ਦੀ, ਸਾਰੀ ਤਰ੍ਹਾਂ ਦੀ ਮੈਂ ਖੇਡ ਉਹਨਾਂ ਨੂੰ ਜੋੜ ਕੇ ਰੱਖਦਾ ਤੇ ਉਹਨਾਂ ਨੂੰ ਵਧੀਆ ਉਪਰਾਲਾ ਕਰਾਉਣਾ, ਉਹਨਾਂ ਦਾ ਵੀ ਅੱਗੇ ਵਧੀਆ ਨਾਂ ਕਰਨ, ਪਿੰਡ ਦਾ ਤੇ ਪੰਜਾਬ ਦਾ ਨਾਂ ਰੋਸ਼ਨ ਕਰਨ।
ਧੰਨਵਾਦ।